ਕੇਂਦਰ ਸਰਕਾਰ ਵੱਲੋਂ Fact Check ਨੰਬਰ ਜਾਰੀ ਕੀਤਾ ਗਿਆ ਹੈ, ਇੱਕ WhatsApp number ਜਾਰੀ ਕੀਤਾ ਗਿਆ ਹੈ ਤੇ ਅਪੀਲ ਕੀਤੀ ਗਈ ਹੈ ਕਿ ਅਫਵਾਹਾਂ ਤੋਂ ਬਚਿਆ ਜਾਵੇ, ਜਿੰਨਾ ਹੋ ਸਕਦਾ ਹੈ ਓਨਾ ਬਚਿਆ ਜਾਵੇ, ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ, ਕਿਉਂਕਿ ਇਸ ਸਮੇਂ ਸੁਰੱਖਿਆ ਯਕੀਨੀ ਬਣਾਉਣੀ ਜ਼ਰੂਰੀ ਹੈ। ਆਪਰੇਸ਼ਨ ਸਿੰਦੂਰ ਜਦੋਂ ਤੋਂ ਚਲਾਇਆ ਗਿਆ ਹੈ, ਉਸ ਤੋਂ ਬਾਅਦ ਕਾਰਵਾਈਆਂ ਜੋ ਪਾਕਿਸਤਾਨ ਵੱਲੋਂ ਕੀਤੀਆਂ ਜਾ ਰਹੀਆਂ ਨੇ, ਬਾਰਡਰ ਤੇ ਜਿਹੜੇ ਜ਼ਿਲ੍ਹੇ ਪੈਂਦੇ ਨੇ ਉਹ ਨਿਸ਼ਾਨੇ ਬਣਾਏ ਜਾ ਰਹੇ ਨੇ, ਤਾਂ ਉਸ ਨੂੰ ਲੈ ਕੇ ਕੋਈ ਵੀ ਜੇਕਰ ਅਫਵਾਹ ਫੈਲਾਈ ਜਾ ਰਹੀ ਹੈ ਤਾਂ ਉਸ ਤੋਂ ਬਚਣ ਦੀ ਜ਼ਰੂਰਤ ਹੈ। ਤੇ ਇੱਕ ਨੰਬਰ ਜਾਰੀ ਕੀਤਾ ਗਿਆ ਹੈ, ਨੰਬਰ ਹੈ ਅੱਠ ਸੱਤ ਨੌਂ ਨੌਂ ਸੱਤ ਇੱਕ ਇੱਕ ਦੋ ਪੰਜ ਨੌਂ। Fact Check ਨੰਬਰ ਹੈ ਤੇ ਇਸ ਤੇ ਫੈਕਟ ਚੈੱਕ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ ਉਸ ਸਮੇਂ ਜਦੋਂ ਦੇਸ਼ ਦੇ ਹਾਲਾਤ ਅਜਿਹੇ ਹੋਏ ਹੋਣ, ਜਦੋਂ ਲਗਾਤਾਰ ਹਮਲੇ ਪਾਕਿਸਤਾਨ ਵੱਲੋਂ ਕੀਤੇ ਜਾ ਰਹੇ ਹੈ ਤੇ ਉਥੇ ਹੀ ਜਦੋਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ, ਜਵਾਬ ਦਿੱਤਾ ਗਿਆ, ਜੋ ਸਿੰਦੂਰ ਉਜਾੜਿਆ ਗਿਆ ਸੀ ਬਾਈ ਅਪ੍ਰੈਲ ਨੂੰ, ਉਸ ਤੋਂ ਬਾਅਦ ਹਮਲੇ ਹੋ ਰਹੇ ਨੇ ਤੇ ਕਿਸੇ ਵੀ ਤਰੀਕੇ ਦੀ ਜੇਕਰ ਅਫਵਾਹ ਫੈਲਾਈ ਜਾ ਰਹੀ ਹੈ ਤਾਂ ਉਸ ਤੋਂ ਬਚਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤੇ ਇਸ ਲਈ ਕੇਂਦਰ ਸਰਕਾਰ ਨੇ Fact Check ਨੰਬਰ ਇੱਕ ਜਾਰੀ ਕੀਤਾ ਹੈ, ਨੰਬਰ ਹੈ ਅੱਠ ਸੱਤ ਨੌਂ ਨੌਂ ਸੱਤ ਇੱਕ ਇੱਕ ਦੋ ਪੰਜ ਨੌਂ। ਇਸ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਮੈਸੇਜ ਭੇਜ ਸਕਦੇ ਹੋ, ਜੋ ਅਫਵਾਹ ਫੈਲਾਈ ਜਾ ਰਹੀ ਹੈ, ਕੋਈ ਵੀਡੀਓ ਹੈ, ਕੋਈ ਪਿਕਚਰ ਹੈ, ਉਹ ਤੁਸੀਂ ਭੇਜ ਸਕਦੇ ਹੋ ਤੇ ਫੈਕਟ ਚੈੱਕ ਕੀਤਾ ਜਾਵੇਗਾ।